ਪਹੇਲੀ। ਉਹ ਭਿਖਾਰੀ ਨਹੀਂ, ਪਰ ਉਹ ਪੈਸੇ ਮੰਗਦਾ ਹੈ। ਕੁੜੀ ਨਹੀਂ, ਪਰ ਉਹ ਇੱਕ ਪਰਸ ਰੱਖਦਾ ਹੈ। ਪੁਜਾਰੀ ਨਹੀਂ, ਪਰ ਉਹ ਫਿਰ ਵੀ ਘੰਟੀ ਵਜਾਉਂਦਾ ਹੈ। ਦੱਸੋ ਉਹ ਕੌਣ ਹੈ? ਇਸ ਦਾ ਸਹੀ ਜਵਾਬ ਹੈ ਬੱਸ ਕੰਡਕਟਰ। ਦੂਸਰੀ ਪਹੇਲੀ। ਇਸ ਵਿੱਚ ਫਸਣਾ ਆਸਾਨ ਹੈ, ਪਰ ਬਾਹਰ ਨਿਕਲਣਾ ਆਸਾਨ ਨਹੀਂ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਮੁਸ਼ਕਿਲ। ਤੀਸਰੀ ਪਹੇਲੀ। ਉਹ ਕਿਹੜਾ ਪੰਛੀ ਹੈ ਜਿਸ ਦਾ ਅੰਗਰੇਜ਼ੀ ਵਿੱਚ ਹੋਰ ਅਰਥ ਹੈ? ਇਸ ਦਾ ਸਹੀ ਜਵਾਬ ਹੈ ਮੋਰ। ਚੌਥੀ ਪਹੇਲੀ। ਇੱਕ ਅਜਿਹੀ ਚੀਜ਼ ਦਾ ਨਾਮ ਦੱਸੋ ਜਿਸ ਨੂੰ ਅੱਧਾ ਖਾਧੀ ਜਾਵੇ ਅੱਧੀ ਖਾਧੀ ਜਾਵੇ, ਪਰ ਪੂਰੀ ਹੀ ਰਹਿੰਦੀ ਹੈ। ਇਸ ਦਾ ਸਹੀ ਜਵਾਬ ਹੈ ਪੂਰੀ। ਪੰਜਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਪੂਰਾ ਕਮਰਾ ਭਰ ਜਾਣ ਤੇ ਵੀ ਜਗ੍ਹਾ ਨਹੀਂ ਘੇਰਦੀ? ਦੱਸੋ। ਇਸ ਦਾ ਸਹੀ ਜਵਾਬ ਹੈ ਰੌਸ਼ਨੀ। ਛੇਵੀਂ ਪਹੇਲੀ। ਉਹ ਕੌਣ ਹੈ ਜੋ ਕਿੰਨਾ ਵੀ ਵੱਡਾ ਹੋ ਜਾਵੇ, ਜਵਾਨ ਹੀ ਰਹਿੰਦਾ ਹੈ? ਇਸ ਦਾ ਸਹੀ ਜਵਾਬ ਹੈ ਸਿਪਾਹੀ। ਸੱਤਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਤੁਹਾਡੇ ਕੋਲ ਜਿੰਨੀ ਜ਼ਿਆਦਾ ਹੈ, ਉਨੀ ਹੀ ਘੱਟ ਜਾਪਦੀ ਹੈ? ਇਸ ਦਾ ਸਹੀ ਜਵਾਬ ਹੈ ਹਨੇਰਾ। ਅੱਠਵੀਂ ਪਹੇਲੀ। ਮੈਂ ਇੱਕ ਆਦਮੀ ਨੂੰ ਦੋ ਬਣਾਉਂਦਾ ਹਾਂ, ਮੈਂ ਕੀ ਹਾਂ? ਦੱਸੋ। ਪਲੀਜ਼ ਚੈਨਲ ਨੂੰ ਜ਼ਰੂਰ ਲਾਈਕ ਕਰਿਓ।
ਇਸ ਦਾ ਸਹੀ ਜਵਾਬ ਹੈ ਸ਼ੀਸ਼ਾ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸੌਂਦੇ ਸਮੇਂ ਡਿੱਗ ਪੈਂਦੀ ਹੈ ਤੇ ਜਾਗਣ 'ਤੇ ਉੱਠ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਪਲਕਾਂ। ਦਸਵੀਂ ਪਹੇਲੀ, ਉਹ ਭਾਵੇਂ ਕਦੇ ਵੀ ਆਪ ਕੁਝ ਨਾ ਖਾਵੇ, ਪਰ ਉਹ ਸਾਰਿਆਂ ਨੂੰ ਚੰਗੀ ਤਰ੍ਹਾਂ ਖਵਾਉਂਦਾ ਹੈ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚਮਚ। ਗਿਆਰ੍ਹਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸਿਰਫ਼ ਬੋਲਣ ਨਾਲ ਟੁੱਟ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਚੁੱਪ। ਬਾਰ੍ਹਵੀਂ ਪਹੇਲੀ, ਜੇ ਸੱਸ ਨੂੰ ਕੌਫੀ ਚਾਹੀਦੀ ਹੈ ਤੇ ਪਤੀ ਨੂੰ ਚਾਹ, ਤਾਂ ਮੈਨੂੰ ਦੱਸੋ ਪਤਨੀ ਪਹਿਲਾਂ ਕੀ ਕਰੇਗੀ? ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਦਾ ਸਹੀ ਜਵਾਬ ਹੈ ਕਿਉਂਕਿ ਉਹ ਪਹਿਲਾਂ ਗੈਸ ਚਾਲੂ ਕਰੇਗੀ।